ਆ ਜਾਂਦੀ ਹੈ। ਹੁਣ ਇਹਦੇ ਵਿੱਚ ਬੁਸ਼ ਜਾਮ ਹੋ ਚੁੱਕਿਆ ਹੈ, ਇਹਨੂੰ ਰਿਮੂਵ ਕਰਨਾ, ਜਿਵੇਂ ਜਿਵੇਂ ਚੂੜੀ ਨੂੰ ਆਪਾਂ ਖੋਲ ਰਹੇ ਹਾਂ ਉਵੇਂ ਉਵੇਂ ਬੁਸ਼ ਵਿੱਚੋਂ ਨਿਕਲੇਗਾ ਜ਼ਰੂਰ, ਪਰ ਆਹ ਵਾਲਾ ਜਿਹੜੀ ਸਾਈਡ ਹੈ ਇਹ ਚੌੜੀ ਵੀ ਹੋ ਜਾਏਗੀ ਬੇਟਾ, ਆਹ ਵਾਲੀ ਸਾਈਡ ਚੌੜੀ ਹੋ ਜਾਏਗੀ ਕਿਉਂਕਿ ਵਿੱਚ ਬੁਸ਼ ਜਾਮ ਹੈਗਾ ਤੇ ਉਦੋਂ ਇਹ ਬੜੀ ਮੁਸ਼ਕਲ ਆ ਜਾਂਦੀ ਹੈ।
ਦੋਸਤੋ, ਮੇਜਰ ਪ੍ਰੋਸੈਸ ਕੀ ਹੈ?
ਉਹ ਸਿਲੰਡਰ ਨੂੰ ਫਿਊਲ ਨਹੀਂ ਮਿਲ ਰਿਹਾ ਤੇ ਪਾਵਰ ਨਹੀਂ ਬਣ ਰਹੀ, ਜੇ ਪਾਵਰ ਨਹੀਂ ਬਣੀ ਤੇ ਇਹਨੂੰ ਆਪਾਂ ਮਿਸਿੰਗ ਕਵਾਂਗੇ। ਇਹਦਾ ਇੱਕ ਇੰਜੈਕਟਰ ਜਿਹੜਾ ਉਹ ਆਪਾਂ ਇਹਦਾ ਫੇਲੀਅਰ ਗਿਣਾਂਗੇ ਕਿਉਂਕਿ 3 ਨੰਬਰ ਇੰਜੈਕਟਰ ਫੇਲੀਅਰ ਹੈ। ਇਹ ਆਪਾਂ ਇਹਦੇ ਵਿੱਚ ਆ ਵੇਖੋ, ਆ ਢਿੱਲੇ ਪਏ ਹੈਗੇ ਆ, ਰਬੜਾਂ ਢਿੱਲੀਆਂ ਪਈਆਂ ਜੀ।
ਹਾਂਜੀ। ਹਾਂ ਹਾਂ ਹਾਂ, ਇਹ ਏਜੰਸੀ ਵਾਲਿਆਂ ਨਵਾਂ ਪਾਇਆ ਜੀ, ਹਾਲੇ ਪਈ ਨੂੰ 10,000 ਚੱਲੀ ਆ, ਇਹ ਨਵਾਂ ਪਿਆ ਸਭ ਕੁਝ।
ਨੇੜੇ ਆਓ ਬੇਟਾ, ਇੱਥੇ ਜਾਓ। ਤੁਹਾਡੀ ਗੱਡੀ ਨੂੰ ਕੀ ਕੀ ਸਮੱਸਿਆ?
ਭਾਜੀ ਇੱਕ ਤਾਂ ਇਹ ਹੈਗੀ ਆ ਮੇਨ ਇਹਨੂੰ ਐਵਰੇਜ ਦੀ ਸਮੱਸਿਆ ਵੀ ਐਵਰੇਜ ਆ।
ਨਹੀਂ, ਸਭ ਤੋਂ ਪਹਿਲਾਂ ਆਪਾਂ ਜਿਹੜੀ ਗੱਲ ਕਰਨੀ ਹੈ ਭਾਜੀ ਵੀ ਤੁਹਾਡੀ ਗੱਡੀ ਕੱਟ ਕਰਦਾ ਏਸੀ।
ਏਸੀ ਕੱਟ ਕਰਦਾ ਭਾਜੀ ਸੈਕੰਡਰੀ। ਇਸ ਤੋਂ ਬਾਅਦ ਜਦੋਂ ਆਪਾਂ ਖੜੀ ਵੀ ਜੰਪ ਜੇ।
ਆਪਾਂ ਪਹਿਲਾਂ ਤਾਂ ਏਸੀ ਕੱਟ ਦੀ ਗੱਲ ਕਰਦੇ ਹਾਂ ਭਾਜੀ।
ਹਾਂਜੀ।
ਬੇਟਾ ਰੇਡੀਏਟਰ 'ਚ ਪਾਣੀ ਮਾਰਿਓ।
ਦੋਸਤੋ, ਮੇਜਰ ਸਰਵਿਸ ਦਾ ਪ੍ਰੋਸੈਸ ਕਿਵੇਂ ਚੈੱਕ ਕਰੀਦਾ ਹੈ, ਉਹ ਤੁਹਾਡੇ ਸਾਹਮਣੇ ਵੀਡੀਓ ਹੈ। ਸਾਰੀਆਂ ਵੀਡੀਓ ਨੂੰ ਪਿਆਰ ਦਿੰਦੇ ਹੋ, ਇਸ ਵੀਡੀਓ ਨੂੰ ਵੀ ਇੰਨਾ ਪਿਆਰ ਦਿਓ। Video like, share and comment ਜ਼ਰੂਰ ਕਰਿਓ, ਸਾਰੇ ਦੋਸਤਾਂ ਤੱਕ ਵੀਡੀਓ ਪਹੁੰਚੇ। ਮੇਜਰ ਸਰਵਿਸ ਕਿਵੇਂ ਕਰਾਉਣੀ ਹੈ, ਏਸੀ ਦੇ ਨਾਂ ਤੇ ਕਿੱਦਾਂ ਠੱਗੀ ਵੱਜਦੀ ਹੈ, ਪ੍ਰੋਬਲਮ ਕਿੱਥੇ ਹੁੰਦੀ ਹੈ, ਕੰਮ ਕੀ ਕਰਵਾ ਲੈਂਦੇ ਹੋ। ਸੋ ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ, ਅਸਲਾਮ ਅਲੈਕੁਮ। ਸਾਰੀ ਆਡੀਅੰਸ ਪਿਆਰ ਕਰਦੀ ਹੈ, video like, share and comment ਜ਼ਰੂਰ ਕਰਿਆ ਕਰੋ। ਤੁਹਾਡੀ ਵੀਡੀਓ, ਤੁਹਾਡੇ ਲਈ ਵੀਡੀਓ ਲੈ ਕੇ ਹਾਜ਼ਰ ਹੋ ਰਹੇ ਹਾਂ। ਨਵੀਂ ਵੀਡੀਓ ਦਾ ਇੰਤਜ਼ਾਰ ਕਰਿਓ, ਇਸ ਵੀਡੀਓ ਨੂੰ ਪੂਰੀ ਵੇਖੋ।
ਭਾਜੀ ਇੱਕ ਚੀਜ਼ ਉੱਚੀ ਬੋਲ ਕੇ ਦੱਸਿਓ, ਜਿਹੜੀ ਆ ਡਸਟ ਕੱਢੀ ਆਪਾਂ ਆਹ ਵਾਲੀ, ਇਹ ਤੁਹਾਡੇ ਸਾਹਮਣੇ ਨਿਕਲੀ ਹੈ ਜਾਂ ਫੇਕ ਹੈ?
ਹਾਂਜੀ। ਹਾਂਜੀ, ਇਹ ਤਾਂ ਸਾਹਮਣੇ ਨਿਕਲੀ, ਮੈਂ ਤਾਂ ਹੈਰਾਨ ਆ ਵੀ ਇਹ ਧੁੱਪ ਦੀ ਵੀ ਇੰਨੀ ਆ ਤੇ ਫਿਰ ਇੰਨਾ ਗੰਦ ਵਿੱਚ ਰਹਿ ਕਿਵੇਂ ਗਿਆ।
ਆਪਾਂ ਧੋਣ ਵਾਲੀ ਗੱਲ ਵੀ ਦੱਸਾਂਗੇ ਤੇ ਵੀਡੀਓ ਲੰਬੀ ਵੀ ਜ਼ਰੂਰ ਹੋਊਗੀ।
ਠੀਕ ਹੈ ਬਾਈ।
ਸੋ ਦੋਸਤੋ, ਕੰਮ ਕਰਨ ਤੋਂ ਪਹਿਲਾਂ ਅਸੀਂ ਟੈਸਟ ਡਰਾਈਵ ਲੈ ਰਹੇ ਸੀ, ਇਹਦੇ ਵਿੱਚ ਇੱਕ ਲਾਈਟ ਜਗੀ, ਇੰਡੀਕੇਸ਼ਨ ਆਇਆ, ਦੇਖਿਆ ਵੀ ਇਹਦੇ ਵਿੱਚ ਸਭ ਕੁਝ ਠੀਕ ਠਾਕ ਹੈ, ਠੀਕ ਹੈ।
ਇੱਕ ਮਿੰਟ ਹੋਲਡ ਰੱਖਿਓ।
ਤੇਲ ਦਾ ਪ੍ਰੈਸ਼ਰ ਸੁੱਚ ਤੇ ਨਹੀਂ ਆ ਰਿਹਾ, ਵੈਸੇ ਆ ਰਿਹਾ। ਆਪਾਂ ਹੁਣ ਦੁਕਾਨ ਤੇ ਜਾ ਕੇ ਦੇਖਦੇ, ਇੱਕ ਗੱਡੀ ਥੋੜੀ ਜਿਹੀ ਨਾ ਰੇਸ ਦਿੱਤੇ ਮਿਸਿੰਗ ਕਰਦੀ ਹੈ। ਦੋਸਤੋ ਸਤਿ ਸ਼੍ਰੀ ਅਕਾਲ। ਅੱਜ ਆਪਾਂ Hyundai ਦੀ ਵੈਨਿਊ ਹੈ, ਬਹੁਤ ਸਾਰੇ ਇਸ਼ੂ ਹੈ, ਮੇਜਰ ਸਰਵਿਸ ਪਲੱਸ ਮੇਜਰ ਆਪਾਂ ਇਹਦੀ ਸਰਵਿਸ ਕਰਨੀ ਹੈ। ਸਭ ਤੋਂ ਤਾਂ ਪਹਿਲਾਂ ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ ਮੋਟੇ ਮੋਟੇ ਦੋ ਇਸ਼ੂ ਦੱਸੋ ਕੀ ਹੈ।
ਇਹ ਏਸੀ ਕੱਟ ਕਰਦਾ ਜੀ ਤੇ ਇੱਕ ਜਿਹੜੀ ਬਬਲਿੰਗ ਦਿੰਦਾ ਹੈ ਤੇ ਇੱਕ ਮਿਸਿੰਗ ਮਾਰਦੀ ਆ।
ਠੀਕ ਹੈ ਜੀ, ਮਿਸਿੰਗ ਮਾਰਦੀ ਹੈ, ਪਿਕਅਪ
ਪਿਕਅਪ ਅੱਗੇ ਨਾਲੋਂ ਤਾਂ ਬਹੁਤ ਘਟੀ ਆ, ਵੀ ਉਦਾਂ ਠੀਕ ਆ ਪਰ ਘਟੀ।
ਰੀਅਰ ਸਸਪੈਂਸ਼ਨ ਹੈਗਾ।
ਹਾਂਜੀ।
ਸੋ ਦੋਸਤੋ ਭਾਜੀ ਪਹਿਲਾਂ ਤਾਂ ਆਪਾਂ ਇੱਥੇ ਪਾਣੀ ਮਾਰ ਕੇ ਡਸਟ ਕੱਢਾਂਗੇ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਬਹੁਤ ਸਾਰੇ ਮਿੱਤਰਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਸਾਡੀ ਗੱਡੀ 'ਚ ਇਸ਼ੂ ਕਿੱਥੇ ਆ ਗਿਆ, ਠੀਕ ਹੈ।
ਹਾਂਜੀ।
ਉਹ ਏਸੀ ਵਾਲਾ, ਤੁਸੀਂ ਵੀ ਤੁਹਾਡੇ ਦਿਮਾਗ 'ਚ ਏਸੀ ਵੀ ਏਸੀ 'ਚ ਪ੍ਰੋਬਲਮ ਆ ਗਈ, ਠੀਕ ਹੈ ਜੀ।
ਹਾਂ, ਮੇਰੇ ਵੀ ਇਹੀ ਸੀਗਾ ਜੀ, ਏਸੀ ਦਾ ਹੈ।
ਪਹਿਲਾਂ ਤਾਂ ਆਪਾਂ ਰੇਡੀਏਟਰ ਕਲੀਨਰ ਪਾ ਕੇ ਇਹਨੂੰ ਆਪਾਂ ਕਲੀਨ ਅਪ ਕਰਾਂਗੇ। ਨੇੜੇ ਆ ਜਾਓ ਬੇਟਾ।
ਠੀਕ ਹੈ।
ਬੇਟਾ ਗੱਡੀ ਸਟਾਰਟ ਕਰ ਦਿਓ। ਸਭ ਤੋਂ ਪਹਿਲਾਂ ਤਾਂ ਭਾਜੀ ਇਸ ਨੂੰ ਕਲੀਨਰ ਨੂੰ ਪਾ ਕੇ ਅਸੀਂ ਘੱਟੋ ਘੱਟ ਨਹੀਂ 20 ਤੋਂ 25 ਮਿੰਟ ਦੀ ਰਨਿੰਗ ਦੇਵਾਂਗੇ ਥੋੜ੍ਹੀ RPM ਤੇ, ਤਾਂ ਜੋ ਰੇਡੀਏਟਰ ਵਾਲਾ ਪਾਣੀ ਬਲੌਕ ਤੇ ਬਲੌਕ ਵਾਲਾ ਪਾਣੀ ਰੇਡੀਏਟਰ ਸਰਕੂਲੇਸ਼ਨ ਬਣਾ ਲੇ।
ਹਾਂਜੀ, ਠੀਕ ਠੀਕ। ਸਰਕੂਲੇਸ਼ਨ।
ਜਿੰਨਾ ਚਿਰ ਇਹਦਾ ਵਾਲ ਨਹੀਂ ਖੁੱਲਦਾ, ਓਨਾ ਚਿਰ ਇਹਦੇ ਪਾਣੀ ਦਾ ਸਰਕੂਲੇਸ਼ਨ ਨਹੀਂ ਬਣਦਾ।
ਹਾਂਜੀ, ਠੀਕ ਆ ਭਾਜੀ।
ਇਹ ਪ੍ਰੋਸੈਸ ਬਹੁਤ ਜ਼ਰੂਰੀ ਹੈ, ਠੀਕ ਹੈ ਜੀ।
ਠੀਕ।
ਇਸ ਤੋਂ ਇਲਾਵਾ ਜਿਹੜੀਆਂ ਹੋਰ ਬਹੁਤ ਸਾਰੀਆਂ ਪ੍ਰੋਬਲਮ ਹੈ ਤੁਹਾਡੇ ਧਿਆਨ 'ਚ ਨਹੀਂ ਜਾਂ ਜਿਹੜੀ ਮੇਰੀ ਆਡੀਅੰਸ ਦੇ ਧਿਆਨ 'ਚ ਨਹੀਂ ਹੈਗੀਆਂ, ਉਹ ਆਪਾਂ ਲੈ ਕੇ ਆਉਣੇ ਆ ਵੀਰ ਜੀ।
ਹਾਂਜੀ,
ਮੇਜਰ ਸਰਵਿਸ ਦਾ ਪ੍ਰੋਸੈਸ ਆਪਾਂ ਚਾਲੂ ਕਰਦੇ ਹਾਂ।
ਠੀਕ ਹੈ ਜੀ।
ਕਿਹੜੀਆਂ ਕਿਹੜੀਆਂ ਪ੍ਰੋਬਲਮ ਹੈ, ਆਜੋ ਆਪਾਂ ਇਹਦਾ ਹੁਣ ਇੰਜੈਕਟਰ ਚੈੱਕ ਕਰਨੇ ਆ। ਇੰਜੈਕਟਰ ਦੀ ਰਿਟਰਨ ਹੈ ਕਿੰਨੀ ਹੈ। ਬੇਟਾ ਗੱਡੀ ਸਟਾਰਟ ਕਰਿਓ। ਬੇਟਾ ਰੇਸ ਦਿਓ, ਥੋੜੀ ਰੇਸ ਦਿਓ, ਗੱਡੀ ਬੰਦ ਕਰ ਦਿਓ। ਸੋ ਦੋਸਤੋ, ਆਪਾਂ ਅੱਜ ਗੱਲ ਕਰੀਏ ਤਾਂ 1 ਨੰਬਰ ਇੰਜੈਕਟਰ ਪਾਸ ਹੈ, 2 ਨੰਬਰ ਇੰਜੈਕਟਰ ਪਾਸ ਹੈ, 3 ਨੰਬਰ ਇੰਜੈਕਟਰ ਫੇਲੀਅਰ ਹੈ, 4 ਨੰਬਰ ਇੰਜੈਕਟਰ ਪਾਸ ਹੈ। ਹੁਣ ਇਹਨਾਂ ਦੇ ਚਾਰਾਂ ਇੰਜੈਕਟਰਾਂ ਚੋਂ ਇੱਕ ਦੀ ਰਿਟਰਨ ਜਿਹੜੀ ਉਹ ਜ਼ਿਆਦਾ ਆ ਰਹੀ ਹੈ। ਦੇਖੋ ਜਰਾ, ਅਗਰ ਕਪੈਸਿਟੈਂਸ ਚੈਂਬਰ ਤੇ ਤੇਲ ਘਟ ਜਾਏਗਾ ਤੇ ਗੱਡੀ ਹੰਟਿੰਗ ਕਰੇਗੀ, ਕਿਉਂਕਿ ਇੱਕ ਸਿਲੰਡਰ ਦੀ ਮਿਸਿੰਗ ਦੱਸ ਰਿਹਾ, ਉਹਨੂੰ ਪ੍ਰੋਪਰ ਫਿਊਲ ਨਹੀਂ ਮਿਲ ਰਿਹਾ, ਉਹ ਸਿਲੰਡਰ ਨੂੰ ਫਿਊਲ ਨਹੀਂ ਮਿਲ ਰਿਹਾ ਤੇ ਪਾਵਰ ਨਹੀਂ ਬਣ ਰਹੀ। ਜੇ ਪਾਵਰ ਨਹੀਂ ਬਣੀ ਤੇ ਇਹਨੂੰ ਆਪਾਂ ਮਿਸਿੰਗ ਕਵਾਂਗੇ। ਇਹਦਾ ਇੱਕ ਇੰਜੈਕਟਰ ਜਿਹੜਾ ਉਹ ਆਪਾਂ ਇਹਦਾ ਫੇਲੀਅਰ ਗਿਣਾਂਗੇ, ਕਿਉਂਕਿ 3 ਨੰਬਰ ਇੰਜੈਕਟਰ ਫੇਲੀਅਰ ਹੈ। ਅਗਰ ਦੋਸਤੋ ਇਦਾਂ ਦੇ ਕੰਮ ਹੋ ਜਾਂਦੇ ਨੇ, ਬੁਸ਼ ਜਾਮ ਹੋ ਜਾਂਦਾ, ਗੱਡੀ 2 ਲੱਖ ਕਿਲੋਮੀਟਰ ਚੱਲੀ ਹੋਵੇ ਤੇ ਫਿਰ ਬੜੀ ਮੁਸ਼ਕਲ ਆ ਜਾਂਦੀ ਹੈ। ਹੁਣ ਇਹਦੇ ਵਿੱਚ ਬੁਸ਼ ਜਾਮ ਹੋ ਚੁੱਕਿਆ ਹੈ, ਇਹਨੂੰ ਰਿਮੂਵ ਕਰਨਾ, ਜਿਵੇਂ ਜਿਵੇਂ ਚੂੜੀ ਨੂੰ ਆਪਾਂ ਖੋਲ ਰਹੇ ਹਾਂ ਉਵੇਂ ਉਵੇਂ ਬੁਸ਼ ਵਿੱਚੋਂ ਨਿਕਲੇਗਾ ਜ਼ਰੂਰ, ਪਰ ਆਹ ਵਾਲਾ ਜਿਹੜੀ ਸਾਈਡ ਹੈ ਇਹ ਚੌੜੀ ਵੀ ਹੋ ਜਾਏਗੀ। ਬੇਟਾ ਆਹ ਵਾਲੀ ਸਾਈਡ ਚੌੜੀ ਹੋ ਜਾਏਗੀ ਕਿਉਂਕਿ ਵਿੱਚ ਬੁਸ਼ ਜਾਮ ਹੈਗਾ, ਤੇ ਉਦੋਂ ਇਹ ਬੜੀ ਮੁਸ਼ਕਲ ਆ ਜਾਂਦੀ ਹੈ ਜਦੋਂ ਇਦਾਂ ਦੇ ਕੰਮ ਹੁੰਦੇ ਆ। ਸੋ ਇਸ ਗੱਡੀ ਦੀ ਸਾਰੀ ਦੀ ਆਪਾਂ ਮੇਜਰ ਸਰਵਿਸ ਕਰ ਰਹੇ ਹਾਂ, ਉਹ ਵੀ ਪ੍ਰੋਸੈਸ ਸਮਝਾਉਣੇ ਆ ਤੁਹਾਨੂੰ। ਸੋ ਦੋਸਤੋ, ਮੇਜਰ ਸਰਵਿਸ ਰੀਅਰ ਐਕਸਲ ਉਹ ਆਪਾਂ ਰਿਪੇਅਰ ਕਰਾ ਰਹੇ ਹਾਂ। ਇੱਕ ਤਾਂ ਦੋਸਤੋ ਆਪਾਂ ਪੂਰਾ ਇਹਦਾ ਬੰਪਰ ਖੋਲ ਕੇ ਜਿਹੜੀ ਏਅਰ ਰੇਡੀਏਟਰ ਦੇ ਵਿੱਚ ਕਾਰਬਨ, ਕੂਲਿੰਗ ਕੋਇਲ 'ਚ ਕਾਰਬਨ ਫਸੀ ਆ, ਉਹ ਰਿਮੂਵ ਕਰਾਂਗੇ। ਸ਼ੌਕਰ ਮਾਊਂਟ ਤੇ ਸ਼ੌਕਰ ਚੈੱਕ ਕਰਵਾਵਾਂਗੇ। ਦੂਸਰੇ ਵਾਲਾ ਬੁਸ਼ ਦਿਖਾਓ ਬੇਟਾ।
ਸੋ ਸੱਜਣੋ ਮਿੱਤਰੋ, ਇਹ ਨਾ ਬੁਸ਼ ਟੁੱਟਿਆ ਹੋਇਆ ਚੱਲ ਸਕਦਾ, ਆਪਾਂ ਵੀਰ ਜੀ ਉਹਨਾਂ ਨੂੰ ਟਾਕ ਕਰਦੇ ਹੈਗੇ ਆ। ਭਾਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਈ ਜੀ, ਸਤਿ ਸ਼੍ਰੀ ਅਕਾਲ।
ਭਾਜੀ ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਹੱਥੀਂ ਪ੍ਰੈਕਟੀਕਲ ਕਰਵਾਤਾ।
ਹਾਂਜੀ, ਕਰਵਾਤਾ ਭਾਜੀ।
ਤੁਹਾਨੂੰ ਸ਼ੱਕ ਹੈ ਵੀ ਮੇਰੀ ਗੱਡੀ ਦਾ ਏਸੀ ਘੱਟ ਕਰਦਾ, ਤੁਹਾਨੂੰ ਇਹ ਨਹੀਂ ਪਤਾ ਵੀ ਏਸੀ ਘੱਟ ਘੱਟ ਕਰਦਾ, ਜਿਹੜੀ ਪ੍ਰੋਬਲਮ ਹੈ ਰੇਡੀਏਟਰ 'ਚ ਬਲੌਕੇਜ ਹੈ।
ਹਾਂਜੀ। ਬਲੌਕੇਜ ਸਹੀ ਭਾਜੀ।
ਉਹ ਆਪਾਂ ਡਸਟ ਕੱਢ ਕੇ ਤੁਹਾਨੂੰ ਦਿਖਾਤੀ, ਇਹਦਾ ਪੂਰਾ ਮੇਜਰ ਪ੍ਰੋਸੈਸ ਕਰਦੇ ਹਾਂ।
ਦਿਖਾਤੀ ਭਾਜੀ, ਦਿਖਾਤੀ ਦਿਖਾਤੀ।
ਸ਼ੌਕਰ ਮਾਊਂਟ ਤੁਹਾਡੇ ਢਿੱਲੇ ਆ, ਚੈੱਕ ਕਰ ਲਏ ਸੀ।
ਹਾਂਜੀ। ਹਾਂ, ਕਰ ਲਿਓ ਤਾਂ ਉੱਪਰੋਂ ਹੀ ਲੂਜ਼ ਸੀਗੇ, ਨਟ ਹੀ ਲੂਜ਼ ਹੋਏ ਪਏ ਸਾਰੇ।
ਤੁਹਾਡਾ ਇੰਜੈਕਟਰ ਫੇਲੀਅਰ ਹੈ।
ਹਾਂਜੀ, ਇੰਜੈਕਟਰ ਇੱਕ ਫੇਲ ਯਾਰ 3 ਨੰਬਰ ਵਾਲਾ ਹੀ।
ਗੱਡੀ ਕਿੰਨੀ ਸਹੀ ਚੱਲੀ ਹੈ
ਸਹੀ, ਇਹ 2,20,30,000 ਦੇ ਰਾਊਂਡ ਚੱਲ ਗਏ।
ਭਾਜੀ? ਆਹ ਬੁਸ਼ ਕਿਤੇ ਪਵਾਏ ਆ ਤੁਹਾਡੇ ਕੋਲੇ ਸ਼ੁਰੂ ਤੋਂ?
ਨਹੀਂ, ਏਜੰਸੀ ਵਾਲੇ ਆ ਭਾਜੀ ਸਾਰੇ।
ਇਹ ਜਾਮ ਸੀਗੇ, ਘੁਮਾ ਕੇ ਦੇਖੇ, ਕੋਈ ਪ੍ਰੈਕਟੀਕਲ ਤੁਹਾਡੇ ਸਾਹਮਣੇ ਹੋ ਗਿਆ।
ਜਾਮ ਸੀਗੇ ਜੀ। ਘੁਮਾ ਕੇ ਦੇਖ ਲਿਆ।
ਇੱਕ ਪ੍ਰੈਕਟੀਕਲ ਹੋਰ ਕਰਕੇ ਦਿਖਾਉਣਾ। 2 ਲੱਖ ਚੱਲ ਗਈ, ਤੁਹਾਡੇ ਬੁਸ਼ਕਟ ਪੈਂਦੀ ਹੈ,
ਹਾਂਜੀ। ਹੁਣ ਤਾਂ ਪੈਣ ਵਾਲੀ ਆ, ਹੁਣ ਤਾਂ ਖਰਾਬ ਹੈ।
ਪੈਣ ਵਾਲੀ ਆ।
ਹਾਂ,
ਇਹਦਾ ਚੌਂਟੇ ਨੂੰ ਹਿਲਾਇਓ,
ਹੁਣ ਟਾਈਟ ਟਾਈਟ ਆਈ।
ਟਾਈਟ ਆ ਭਾਜੀ, ਇਹਦਾ ਪੂਰਾ ਦਬਾ ਦਿਓ,
ਹੁਣ ਲੂਜ਼ ਹੋ ਗਈ, ਹੁਣ ਭੱਜਣ ਲੱਗ ਗਿਆ।
ਭੱਜਣ ਲੱਗ ਪਿਆ।
ਹੂੰ
ਜਦੋਂ ਗੱਡੀ ਦਾ ਇਹ ਤੇ ਭਾਰ ਆ ਗਿਆ, ਇਹਦੇ ਥੱਲੇ ਸਪਰਿੰਗ ਵੀ ਹੈ, ਸਭ ਕੁਝ ਹੈ, ਉਦੋਂ ਭਾਜੀ ਇਹ ਚੀਜ਼ਾਂ ਨਾ ਬਹੁਤ ਸਾਰੇ ਸੱਜਣੇ ਕਹਿੰਦੇ ਹੁੰਦੇ ਆ, ਅੱਛਾ ਬਾਈ ਜੀ ਇੰਨੇ ਪੈਸੇ ਲੱਗਣਗੇ।
ਹੂੰ ਹੂੰ ਹੂੰ।
ਹੁਣ ਤੁਸੀਂ ਮੇਜਰ ਕਹਿ ਕੇ ਕਰਵਾਈ ਕਿ ਮੈਂ ਕੀਤੀ?
ਨਹੀਂ, ਇਹ ਤੁਸੀਂ ਤਾਂ ਮੈਨੂੰ ਕਿਹਾ ਵੀ ਪਾ ਦਿੰਨੇ, ਮੈਂ ਵੀ ਜਿਹੜਾ 2.5 ਲੱਖ ਚੱਲ ਗਈ, ਇਦੋਂ ਵੱਧ ਤਾਂ ਮੈਂ ਇਹਦਾ ਕੀ ਕੱਢਾਂ ਹੁਣ।
ਬੁਸ਼ ਤੁਹਾਨੂੰ ਜਦ ਦਿਖਾਤਾ ਘੁੰਮ ਰਿਹਾ, ਐਕਸਲ ਤੁਹਾਡਾ ਵਿੰਗ ਹੈ,
ਦਿਖਾਤਾ ਜੀ। ਹਾਂਜੀ, ਮਗਰਲਾ।
ਸ਼ੌਕਰ ਤੁਹਾਡੇ, ਇੰਜੈਕਟਰ ਆ ਜਾਓ, 1 ਨੰਬਰ ਇੰਜੈਕਟਰ, 2 ਨੰਬਰ ਇੰਜੈਕਟਰ, 3 number ਤੇ ਫੇਲਿਅਰ ਹੋ ਗਿਆ, 4 ਨੰਬਰ।
ਹਾਂਜੀ। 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 ਹੂੰ।
ਠੀਕ ਹੈ ਜੀ। ਹੁਣ ਮੈਂ ਇੱਥੇ ਗੱਲ ਕਰਾਂ, ਅਗਰ ਐਸ ਇੰਜੈਕਟਰ ਦੀ ਕੱਲੀ ਦੀ ਸਰਵਿਸ ਕਰਵਾ ਦਾਂ, ਜਿਹੜੇ ਬਾਕੀ 3 ਰਹਿ ਗਏ, ਜਦੋਂ ਉਹਨਾਂ ਦੀ ਪ੍ਰੋਪਰ ਸਰਵਿਸ ਨਾ ਹੋਈ ਤੇ ਉਹਨਾਂ ਨੇ ਪ੍ਰੋਪਰ ਫੁਹਾਰਾ ਨਹੀਂ ਦੇਣਾ।
ਹਾਂਜੀ। ਹੂੰ ਹੂੰ ਹੂੰ।
ਰਾਈਟ ਕਿ ਰੋਂਗ?
ਸਹੀ ਹੈ ਜੀ।
ਅੱਛਾ, ਇੱਥੇ ਹੁਣ ਜੇ ਮੈਂ ਨਾਲ ਉਹਨਾਂ ਨੂੰ ਵੀ ਖਿਲਾਉਣਾ ਹੈ ਤੇ ਬਜਟ ਹਿਲਦਾ, ਠੀਕ ਹੈ, ਬਜਟ ਕਸਟਮਰ ਦਾ ਹਿਲਣਾ, ਪਰ ਮੈਂ ਤਾਂ ਐਕੂਰੇਸੀ ਨਾਲ ਕੰਮ ਕਰਨਾ ਨਾ।
ਹੂੰ। ਬਜਟ ਹਿਲਦਾ ਜੀ, ਸਹੀ ਹੈ। ਹਾਂਜੀ। ਹਾਂਜੀ, ਸਹੀ ਹੈ ਜੀ।
ਤੁਸੀਂ ਐਗਰੀ ਹੋ ਜਾਂ ਨਹੀਂ ਐਗਰੀ?
ਨਹੀਂ, ਮੈਂ ਤਾਂ ਐਗਰੀ ਆ ਭਾਜੀ। ਹੁਣ ਮੰਨ ਕੇ ਚੱਲੋ ਮੈਂ ਇੱਕ ਪਵਾਤਾ ਹਨਾ, ਤਿੰਨ ਉਦਾਂ ਹੀ ਆ, ਤੇ ਕੱਲ ਨੂੰ ਮੈਨੂੰ ਫਿਰ ਅਗਲੀ 10,000 ਚਲਾਉਣ ਤੋਂ ਬਾਅਦ ਮੈਨੂੰ ਫਿਰ ਘਲਾਉਣਾ ਪੈਣਾ।
ਆਹੀ ਜਿਹੜਾ ਚੌਂਟਾ, ਇਹਨੂੰ ਆ ਜਾਓ ਭਾਜੀ, ਆਪਾਂ ਮੂਹਰਲਾ ਪ੍ਰੋਸੈਸ ਮੇਜਰ ਦਾ ਖੋਲ ਲਿਆ।
ਹਾਂ। ਹਾਂਜੀ। ਹਾਂਜੀ।
ਜੇ ਆਪਾਂ ਮੰਨ ਲਓ ਵੀ ਆਹ ਬੁਸ਼ ਪਾ ਦਿੰਨੇ ਆ, ਚੌਂਟੇ ਦੀ ਗੋਲੀ ਅਗਲੀ ਸਰਵਿਸ ਤੇ ਢਿੱਲੀ ਹੋ ਗਈ।
ਹੂੰ ਹੂੰ। ਫਿਰ ਉਹੀ ਖੋਲਣਾ ਪੈਣਾ, ਉਹੀ ਲੇਬਰ, ਉਹੀ ਸਭ ਕੁਝ।
ਮੇਜਰ ਸਰਵਿਸ ਦਾ ਪ੍ਰੋਸੈਸ ਸਮਝੋ, ਇਹ ਕੋਈ ਡੇਰੇ ਦੀ ਤਰ੍ਹਾਂ ਇੱਥੇ ਮੱਥਾ ਟੇਕਣ ਨਹੀਂ ਆਉਣਾ ਵੀਰਿਓ, ਕਿਉਂਕਿ ਮੈਂ ਵੀ ਵੀਡੀਓ ਵਾਇਰਲ ਕਰਨ ਜਾਣਨਾ ਮਿੱਠੀਆਂ ਮਾਰ ਕੇ, ਸਰ ਕੋਈ ਇਸ਼ੂ ਨਹੀਂ ਜੀ, ਲੈ ਲੈਂਗੇ ਜੀ, ਕਰ ਲੈਂਗੇ ਜੀ, ਬਹੁਤ ਸਾਰੀਆਂ ਵੀਡੀਓ ਪੈਂਦੀਆਂ ਹੁੰਦੀਆਂ, ਪਰ ਮੈਂ ਤਾਂ ਹਕੀਕਤ ਜੀ ਬਿਆਨ ਕਰਦਾ। ਮੈਂ ਇਦਾਂ ਦਾ ਕੋਈ ਵੀ ਸਸਪੈਂਸ ਨਹੀਂ ਪਾਉਂਦਾ, ਜਿਵੇਂ ਲੁੱਚੀ ਜੀ ਫਿਲਮ ਕੋਈ ਜਨਾਨੀ ਦੀ ਰੀਲ ਪਈ ਹੋਵੇ ਤੇ ਉਹ ਸਸਪੈਂਸ ਦਿਖਾਈ ਤੁਰ ਜਾਂਦੀ, ਅਖੀਰ ਤੇ ਸਸਪੈਂਸ ਹੀ ਰਹਿ ਜਾਂਦਾ।
ਉਹ ਸਸਪੈਂਸ ਪਿੱਛੇ ਲੋਕ ਵੀਡੀਓ ਪੂਰੀ ਵੇਖ ਲੈਂਦੇ ਆ, ਪਤਾ ਨਹੀਂ ਹੁਣ ਇਹਨੇ ਕਿਹੜਾ ਸੱਪ ਕੱਢ ਕੇ ਦਿਖਾ ਦੇਣਾ।
ਪੂਰੀ ਵੇਖ ਲੈ ਕਿਹੜਾ ਸੱਪ ਕੱਢ।
ਮਾਫੀ ਚਾਹੁੰਦਾ ਮੈਂ, ਠੀਕ ਹੈ ਨਾ। ਇਹ ਮੈਂ ਪਹਿਲਾਂ ਅਗਲੇ ਨੂੰ ਕੰਟੈਂਟ ਦੱਸ ਦੇਣਾ ਵੀ ਭਾਜੀ ਆ ਇੱਥੇ ਨੇੜੇ ਆ ਜਾਓ, ਭਾਜੀ ਨੇੜੇ ਆ ਬੇਟਾ, ਭਾਜੀ ਇੱਧਰ ਆ ਜਾਓ।
ਹੂੰ।
ਆ ਤੁਹਾਡਾ ਰੇਡੀਏਟਰ ਆ ਜਿਹੜਾ, ਆਹ ਸਰਾਊਟ ਖੋਲਾਂਗੇ ਆਪਾਂ, ਇਹਦੇ ਆ ਵਿੱਚ ਆ ਵੇਖੋ, ਆ ਢਿੱਲੇ ਪਏ ਹੈਗੇ ਆ, ਰਬੜਾਂ ਢਿੱਲੀਆਂ ਪਈਆਂ ਜੀ।
ਹਾਂਜੀ। ਹਾਂਜੀ। ਹਾਂ ਹਾਂ। ਹਾਂ, ਇਹ ਏਜੰਸੀ ਵਾਲਿਆਂ ਨਵਾਂ ਪਾਇਆ ਜੀ, ਹਾਲੇ ਪਈ ਨੂੰ 10,000 ਚੱਲੀ ਆ, ਇਹ ਨਵਾਂ ਪਿਆ ਸਭ ਕੁਝ।
ਨੇੜੇ ਆਓ ਬੇਟਾ, ਇੱਥੇ ਜਾਓ।
ਆਪਾਂ ਇਸ ਸਰਵਿਸ ਨੂੰ Major service ਦਾ ਨਾਂ ਦਿੱਤਾ ਹੈ। Major service ਦੇ ਵਿੱਚ ਇੱਕ ਇੰਜੈਕਟਰ ਫੇਲੀਅਰ ਸੀ, ਰੇਡੀਏਟਰ ਦੀ ਪ੍ਰੋਬਲਮ ਸੀ। ਜੇ ਆਪਾਂ ਇੱਕ ਇੰਜੈਕਟਰ ਕਰਵਾ ਲਿਆ ਤੇ ਤਿੰਨਾਂ ਨੂੰ ਨਹੀਂ ਛੇੜਦੇ ਤੇ ਰਿਜ਼ਲਟ ਨਹੀਂ ਮਿਲਦੇ, ਗੱਡੀ ਦੀ ਪਰਫਾਰਮੈਂਸ ਤੇ ਹੰਟਿੰਗ 'ਚ ਫਰਕ ਹੋਊਗਾ। ਗੱਡੀ ਦੇ ਵਿੱਚ ਹੰਟਿੰਗ ਸੀ। ਇਸ ਤੋਂ ਇਲਾਵਾ ਬ੍ਰੇਕ ਪੈਡ, ਰੂਟਰ, ਲੈਦਰ, ਹਰੇਕ ਸਸਪੈਂਸ਼ਨ ਦਾ ਆਪਾਂ ਕੰਮ ਕਰ ਰਹੇ ਹਾਂ। Video continue ਹੋ ਰਹੀ ਹੈ।
A to Z Major process ਦੇ ਵਿੱਚ ਬ੍ਰੇਕ ਪੈਡ ਫਰੰਟ ਵਾਲੇ, ਫਰੰਟ ਰੂਟਰ ਟਰਨ ਕਰਨੇ ਦਿੱਤੇ। ਜਦੋਂ ਗੱਡੀ 2 ਲੱਖ ਪਲੱਸ ਚੱਲ ਜੇ, ਲੈਦਰਾਂ ਦੀ ਹਾਲਤ ਤੁਹਾਡੇ ਸਾਹਮਣੇ ਹੈ, ਲੈਦਰ ਨਵੇਂ ਪੈਣਗੇ। ਇਸ ਤੋਂ ਇਲਾਵਾ ਦੋਨੇ ਚੌਂਟੇ, ਮਾਊਂਟ। ਦੋਸਤੋ, ਪ੍ਰੋਪਰ ਰੇਡੀਏਟਰ ਜਿਹੜਾ ਉਹ ਆਪਾਂ ਕੈਮੀਕਲ ਪਾ ਚੁੱਕੇ ਆ, ਇਹਨੂੰ ਕਲੀਨ ਕਰਨ ਲੱਗੇ ਹਾਂ। ਇਹਦੇ ਡਸਟ ਬਹੁਤ ਜ਼ਿਆਦਾ ਕੰਮ ਹੋਇਆ ਹੈ, ਉੱਪਰਲੀਆਂ ਰਬੜਾਂ ਨੀਚੇ ਵਾਲੀਆਂ ਰਬੜਾਂ ਹੈ ਹੀ ਨਹੀਂ ਸੀ। ਆ ਜਾਓ ਬੇਟਾ, ਆ ਦੇਖੋ ਭਾਜੀ ਕੀ ਹੈ,
ਹਾਂਜੀ। ਹਾਂਜੀ। ਹੂੰ। ਨਹੀਂ, ਇਹ ਤਾਂ ਹਾਲੇ 10,000 ਚੱਲੀ ਆ, ਕਰਵਾ ਕੇ ਸਾਰਾ ਨਵਾਂ ਪਿਆ ਹੋਇਆ।
ਇੱਕ ਚੀਜ਼ ਮੈਂ ਦਿਖਾਉਣਾ ਜੀ।
ਹਾਂਜੀ।
ਬੇਟਾ ਹਲਾਇਓ ਭਾਜੀ, ਰਬੜ ਬਾਹਰ ਨਿਕਲੀ ਫਿਰਦੀ ਹੈ।
ਹੂੰ।
ਸੱਚ ਕੇ ਝੂਠ?
ਸਹੀ ਹੈ ਭਾਜੀ, ਨਿਕਲੇ।
ਰੇਡੀਏਟਰ ਤੁਹਾਡਾ ਬਲੌਕ ਹੈ, ਇਹਦੇ ਚੋਂ ਗੰਦ ਬਹੁਤ ਨਿਕਲੂਗਾ, ਉਹ ਵੀ ਆਪਾਂ ਦਿਖਾਉਣੇ ਆ।
ਠੀਕ ਹੈ ਜੀ।
ਇੱਥੇ ਜਾ ਜਾਓ ਭਾਜੀ। ਜਿੰਨਾ ਚਿਰ ਭਾਜੀ ਮੈਂ ਕਿਸੇ ਚੀਜ਼ ਨੂੰ ਖੋਲ ਕੇ ਨਹੀਂ ਦੇਖਦਾ, ਕੀ ਮੈਂ ਜਾਦੂਗਰ ਹਾਂ?
ਹੂੰ। ਨਹੀਂ ਜਦ ਇਹ ਖੋਲ੍ਹੇ ਹੀ ਪਤਾ ਚੱਲਣਾ ਭਾਜੀ ਕੀ ਹੈ।
ਲੋਕ ਭਾਜੀ ਖੋਲਣ ਹੀ ਨਹੀਂ ਦਿੰਦੇ,
ਇਹ ਉਹ ਮੰਤਰ ਤਾਂ ਇਹ ਖੋਲ ਕੇ ਹੀ ਪਤਾ ਚੱਲਣਾ ਆ ਵੀ ਹਾਂ ਆਹ ਫਾਲਟ ਹੈ, ਇਦਾਂ ਆ।
ਠੀਕ ਹੈ ਨਾ। ਬਾਬੇ ਨਕੋਦਰ ਸ਼ਾਹ ਦੇ ਵੀਰਵਾਰ ਹੈ, ਅਸੀਂ ਉੱਥੇ ਚੱਲੇ ਆ, ਜਾਂਦੇ ਗੱਡੀ ਦਿਖਾ ਜੀਏ ਜੀ।
ਹਾਂਜੀ। ਹਾਂਜੀ।
ਮੈਂ ਉਹਨੂੰ ਇਹੀ ਗੱਲ ਕਹੀ, ਭਰਾਵਾ ਉੱਥੇ ਜਾਣਾ ਹੈ, ਕਿਸੇ ਡੇਰੇ ਤੇ ਜਾਣਾ ਹੈ, ਕਿਤੇ ਮੰਦਰ ਮਸੀਤ ਜਾਣਾ ਹੈ, ਤਾਂ ਉਹ ਵੀ ਸਮਾਂ ਭਾਲਦੇ ਆਇਆ ਤੇ ਟੇਕ ਕੇ ਬੈਠ,
ਹੂੰ। ਟਿਕ ਕੇ ਬੈਠ, ਬਾਬੇ ਦਾ ਨਾਂ ਲੈ, ਫਿਰ ਕੋਈ ਸੁਣ
ਵਾਹਿਗੁਰੂ ਵਾਹਿਗੁਰੂ ਕਰ। ਜਿਹਨੂੰ ਅੱਲਾ ਨੂੰ ਧਿਆਉਣਾ, ਜਿਹਨੂੰ ਮਰਜ਼ੀ ਧਿਆ, ਸਭ ਇੱਕੋ ਹੀ ਹੈ।
ਹੋਣਾ। ਸਹੀ ਹੈ।
ਰਾਮ ਰਹੀਮ ਅੱਲਾ ਵਾਹਿਗੁਰੂ ਇੱਕੋ ਹੀ ਹੈ।
ਹਾਂਜੀ।
ਪਰ ਮਨ ਨਹੀਂ ਜਿੰਨਾ ਚਿਰ ਖੜਦਾ, ਓਨਾ ਚਿਰ ਮੈਂ ਵੀ ਉੱਥੇ ਕੀ ਕਰੂ ਤੇ ਬਾਬਾ ਵੀ ਉੱਥੇ ਕੀ ਕਰੂਗਾ,
ਸਹੀ ਹੈ ਜੀ।
ਠੀਕ ਹੈ ਨਾ।
ਹਾਂਜੀ।
ਹੁਣ ਆਹ ਜਿਹੜੀਆਂ ਚੀਜ਼ਾਂ ਤੁਹਾਡੀਆਂ, ਇਹਨਾਂ ਨਾਲ ਬਜਟ ਹਿੱਲੂ ਕਿ ਨਹੀਂ ਹਿੱਲੂ?
ਹਿੱਲੂਗਾ ਹੀ।
ਸਮਾਂ ਵੱਧ ਲੱਗੂ ਕਿ ਨਹੀਂ ਲੱਗੂ? ਜੇ ਸਮਾਂ ਵੱਧ ਲੱਗੂ ਤਾਂ ਪੈਸੇ ਵੀ ਲੱਗਣਗੇ ਜੀ ਤੇ ਸਮਾਨ ਵੀ ਪਊਗਾ।
ਲੱਗਣਾ ਆ। ਹੂੰ।
ਸੋ ਤੁਹਾਡਾ ਸਾਰਾ ਪ੍ਰੋਸੈਸ ਮੇਜਰ ਵਾਲਾ ਆਪਾਂ ਇਹਨੂੰ ਪ੍ਰੋਪਰ ਜਿਹੜੀ ਚੀਜ਼ 'ਚ ਜਿੱਥੇ ਪ੍ਰੋਬਲਮ ਉਹ ਦੂਰ ਕਰ ਦਾਂਗੇ।
ਸਮਾਨ ਵੀ ਪਊਗਾ। ਹਾਂਜੀ। ਠੀਕ ਹੈ, ਸਮਝ ਗਏ।
ਗੱਲ ਸਮਝ ਗਏ? ਇੰਜੈਕਟਰ ਆਪਾਂ ਖੋਲਦੇ ਹਾਂ ਭਾਜੀ।
ਠੀਕ ਹੈ ਭਾਜੀ।
ਜੇ ਗੱਡੀ ਅੱਜ ਦਿੱਤੀ ਗਈ ਤੇ ਵੈਲ ਐਂਡ ਗੁੱਡ, ਨਹੀਂ ਤਾਂ ਫਿਰ ਗੱਡੀ ਕੱਲ੍ਹ ਨੂੰ ਮਿਲੇਗੀ, ਠੀਕ ਹੈ ਭਾਜੀ।
ਠੀਕ ਹੈ ਭਾਜੀ।
ਸੋ ਦੋਸਤੋ, ਰੇਡੀਏਟਰ ਦਾ ਬਾਹਰਲਾ ਇੰਟੀਰੀਅਰ ਅੰਦਰੋਂ ਤੇ ਬਾਹਰੋਂ ਦੋਨੇ ਪਾਸਿਓਂ ਇਹਨੂੰ ਡਸਟ ਨੂੰ ਰਿਮੂਵ ਕਰਾਂਗੇ।
ਇੱਕ ਚੀਜ਼ ਜ਼ਰੂਰ ਦੱਸੋ ਵੀ ਤੁਸੀਂ ਕਿਤੇ Major service ਕਰਾਈ ਹੈ, ਇੱਦਾਂ ਕਿਸੇ ਖੋਲ੍ਹ ਕੇ ਕਿਸੇ ਨੇ ਕੀਤਾ? ਠੀਕ ਹੈ, ਆਪਾਂ ਰਿਜ਼ਲਟ ਲੈ ਕੇ ਵੀਰ ਜੀ ਨੂੰ ਪੁੱਛਾਂਗੇ ਵੀ ਹੁਣ ਫਰਕ ਕੀ ਲੱਗਿਆ, ਕਿਉਂਕਿ ਬਹੁਤ ਸਾਰੇ ਦੋਸਤ ਇਹ ਕਹਿੰਦੇ ਵੀ ਅਸੀਂ ਕੰਪਨੀ ਤੋਂ ਹੀ ਸਰਵਿਸ ਕਰਾਉਣੇ ਆ ਤੇ ਕੰਪਨੀ ਦੇ ਵਿੱਚ ਸਰਵਿਸ ਬੈਸਟ ਹੁੰਦੀ ਹੈ, ਮੈਂ ਮੰਨਦਾ, ਠੀਕ ਹੈ ਨਾ। ਜੇ ਕੁਛ ਅਸੀਂ ਵੱਖਰਾ ਕਰਦੇ ਹਾਂ ਤੇ ਰਿਜ਼ਲਟ ਵੀ ਕੁਛ ਅਸੀਂ ਵੱਖਰੇ ਦੇ ਕੇ ਤੋਰਦੇ। ਹੁਣ ਆਪਾਂ ਵੱਡਾ ਪ੍ਰੈਸ਼ਰ ਲੈ ਲਿਆ ਤੇ ਹੁਣ ਤੁਸੀਂ ਫਰਕ ਦੇਖੋ ਕੀ ਫਰਕ ਲੱਗਦਾ। ਥੋੜਾ ਬੇਟਾ ਦੂਰ ਰੱਖ ਲਿਓ,
ਬਹੁਤ ਸਾਰੇ ਦੋਸਤਾਂ ਦਾ ਇੱਕ ਸਵਾਲ ਹੁੰਦਾ ਹੈ, ਕੱਲ੍ਹ ਵੀ ਇੱਕ ਵੀਰ ਆਇਆ, ਪਾਣੀ ਵੀ ਮਾਰਿਆ ਭਾਜੀ ਤੁਸੀਂ, ਹੋਰ ਕੀਤਾ ਕੀ ਹੈ? ਭਾਜੀ ਜਿਹੜਾ ਪਾਣੀ ਵਾਲਾ ਕੰਮ ਕਰਦਾ ਉਹ ਪਾਣੀ ਵੀ ਮਾਰੂ, ਹੋਰ ਕਰੂਗਾ। ਮੇਨ ਗੱਲ ਰਿਜ਼ਲਟ ਲੈਣ ਦੀ ਹੈ ਭਾਜੀ, ਕਿਵੇਂ ਪਾਣੀ ਮਾਰ ਕੇ ਅਗਲੇ ਰਿਜ਼ਲਟ ਦੇ ਰਿਹਾ। ਮੈਂ ਇਸ ਕਰਕੇ ਵੀਡੀਓ ਦੇ ਵਿੱਚ ਗੱਲ ਕਹਿ ਦਿੰਦਾ ਹੁੰਦਾ ਖਰੀ ਜੀ, ਕਿਉਂਕਿ ਕੰਮ ਕਰਾਉਣ ਆਉਂਦੇ ਹੋ, ਜਦੋਂ ਕੰਮ ਹੋ ਜਾਂਦਾ ਉਸ ਤੋਂ ਬਾਅਦ ਫਿਰ ਇੱਦਾਂ ਦੀ ਚੀਜ਼ ਦੀ ਕਰਕੇ ਗਿਣਤੀ ਨਾ ਕਰਿਆ ਕਰੋ।
ਨੀਚੇ ਵੀ ਮਾਰੋ ਬੇਟਾ,
ਜੇ ਲੋਕ ਕੰਮ ਕਰਦੇ ਆ ਤੁਸੀਂ ਉਹਨਾਂ ਨੂੰ ਕਰਨ ਨਹੀਂ ਦਿੰਦੇ। ਸਾਡੇ ਕੋਲ ਆ ਕੇ ਪਤਾ ਕੀ ਕਹਿੰਦੇ ਆ ਜੀ, ਅਸੀਂ ਜੀ ਫਲਾਨੀ ਥਾਂ ਤੋਂ ਆਏ ਹਾਂ, ਮੈਂ ਕਿਸੇ ਸ਼ਹਿਰ ਦਾ ਨਾਂ ਨਹੀਂ ਲਊਂਗਾ, ਬੜੀ ਦੂਰੋਂ। ਉਹਨਾਂ ਨੂੰ ਤਾਂ ਜੀ ਮਿਸਤਰੀ ਕੰਮ ਨਹੀਂ ਕਰਨਾ ਆਉਂਦਾ। ਸਾਡੇ ਕੋਲ ਇਹ ਕਹਿਣਗੇ ਜਦੋਂ ਸ਼ਾਮ ਨੂੰ ਕੰਮ ਹੋ ਜਾਊਗਾ ਤੁਸੀਂ ਜੀ ਪਾਣੀ ਨਹੀਂ ਮਾਰਿਆ ਜੀ, ਫਿਰ ਕਿਸੇ ਪਾਸੇ ਛੱਡਦੇ ਵੀ ਨਹੀਂ ਹੈਗੇ। ਇਸ ਵੀਰ ਦੀ ਨਹੀਂ ਮੈਂ ਗੱਲ ਕਰਦਾ, ਇਹ ਗੱਲ ਹੈਗੀ ਹੈ ਕੱਲ੍ਹ ਮਈ ਮਹੀਨੇ 21 ਦੀ,
ਉੱਥੇ ਜਾਂਦਾ ਰਹਿ।
ਮਈ ਮਹੀਨੇ 21 ਦੀ ਗੱਲ ਹੈਗੀ ਹੈ। ਵਿਅਕਤੀ ਦੂਰੋਂ ਆਇਆ, ਭਾਜੀ ਰੇਡੀਏਟਰ ਤੁਸੀਂ ਪਾਣੀ ਮਾਰਿਆ, ਭਾਜੀ ਇਹਦੇ ਵਿੱਚ ਕੈਮੀਕਲ ਨਹੀਂ ਪੈਂਦੇ, ਕੈਮੀਕਲ ਸਾਡੇ ਹੱਥਾਂ ਨਾਲ ਨਹੀਂ ਲੱਗਦੇ, ਸਾਡੇ ਮੂੰਹ 'ਤੇ ਨਹੀਂ ਪੈਂਦੇ, 2 ਘੰਟਾ 1.5 ਘੰਟਾ ਲਾ ਕੇ ਏਸੀ ਦੀ ਸਰਵਿਸ ਨਹੀਂ ਕਰਦੇ ਸੀ। ਮੈਂ ਉਹਨਾਂ ਵਿਅਕਤੀਆਂ ਲਈ ਸ਼ਬਦ ਵਰਤ ਰਿਹਾ। ਹੁਣ ਕੈਮੀਕਲ ਮਾਰ ਰਹੇ ਆ, ਕੀ ਇਹ ਹੱਥਾਂ 'ਤੇ ਨਹੀਂ ਪਏਗਾ, ਇਹ ਸਾਨੂੰ ਅੱਖਾਂ 'ਤੇ ਅਸਰ ਨਹੀਂ ਕਰੂਗਾ? ਕਿਸੇ ਦੇ ਕੰਮ ਨੂੰ ਕੰਮ ਨਹੀਂ ਸਮਝਦੇ, ਤੇ ਇਸੇ ਕਰਕੇ ਤੁਹਾਡੀਆਂ ਗੱਡੀਆਂ ਦੇ ਪ੍ਰੋਪਰ ਜਿਹੜੇ ਲੋਕਾਂ ਦੇ ਕੰਮ ਨਹੀਂ ਹੁੰਦੇ, ਜਿਹੜੇ ਸਾਡੇ ਕੋਲ ਆ ਕੇ ਬੜਾ ਜ਼ੋਰ ਲਾਉਂਦੇ, ਬਾਈ ਜੀ ਫਲਾਣੇ ਮਿਸਤਰੀ ਨੇ ਆਹ ਨਹੀਂ ਕੀਤਾ, ਫਲਾਣੇ ਨੇ ਆਹ ਨਹੀਂ ਕੀਤਾ। ਮੈਂ ਕਹਿੰਦਾ ਮਿਸਤਰੀ ਨੇ ਭਾਜੀ ਮਾੜੇ, ਪਰ ਤੁਸੀਂ ਵੀ ਕੰਮ ਕਰਾਉਣ ਦੀ ਜਾਂਚ ਨੂੰ ਸਿੱਖੋ। ਵੇਖੋ ਵੀ ਰੇਡੀਏਟਰ ਕਿਵੇਂ ਕਲੀਨ ਹੋ ਰਿਹਾ। ਅਗਲੇ ਦਾ 10,000 ਦਾ ਏਸੀ ਦੀ ਸਰਵਿਸ ਅਸੀਂ 2000 ਦੇ 2500 ਲੈ ਲਿਆ ਇਸ ਕੰਮ ਦਾ ਤੇ ਰਿਜ਼ਲਟ ਦੇਤਾ ਨਾ।
ਸੋ ਮਿੱਤਰੋ, ਆਹ 3 ਨੰਬਰ ਦੀ ਆਪਾਂ ਕਿੱਟ ਪਵਾਤੀ ਹੈ ਤੇ ਬਾਕੀਆਂ ਦੀ ਕਰਾਤੀ ਸਰਵਿਸ।
ਸੋ ਹੁਣ ਇੰਜੈਕਟਰਾਂ ਦੀ ਸਰਵਿਸ ਆਪਾਂ ਕਰਵਾ ਲਈ ਹੈਗੀ ਹੈ, ਇੰਜੈਕਟਰ ਫਿੱਟ ਕਰਨ ਲੱਗੇ ਹੈਗੇ।
ਆਪਾਂ ਇੰਜੈਕਟਰ ਲੱਗੇ ਆ ਫਿੱਟ ਕਰਨ।
ਪੂਰੇ ਦਾ ਪੂਰਾ ਸਸਪੈਂਸ਼ਨ, ਮਗਰਲਾ axle, brake leather, brake pad, rotor turn, ਸਾਰੀ ਜੌਬ ਡਨ ਕੀਤੀ ਹੈ। ਹੁਣ ਗੱਡੀ ਨੂੰ ਕਰਨੀ ਆਪਾਂ ਡੀਕਾਰਬਨਾਈਜ਼।
ਸੋ ਦੋਸਤੋ, ਅਣਬਲੇ ਕਣਾਂ ਨੂੰ ਆਪਾਂ ਬਾਲਣ ਲੱਗੇ ਹਾਂ।
ਆਜੋ।
ਡੀਕਾਰਬਨਾਈਜ਼ ਹੋ ਰਹੀ ਹੈ। ਪਹਿਲਾਂ ਇਹਦੀ ਡਸਟ ਸਾਰੀ ਰਿਮੂਵ ਹੋ ਗਈ। ਇਹਦੀ ਕੋਈ ਵੀ ਰਬੜ ਹੈ ਜਿਹੜੀ ਉਹ ਪਹਿਲਾਂ ਹੈ ਨਹੀਂ ਸੀ, ਨੀਚੇ ਵਾਲੀਆਂ ਰਬੜਾਂ ਉਹ ਨਿਕਲੀਆਂ ਹੋਈਆਂ ਸੀ। ਆਪਾਂ ਹੁਣ ਪੂਰੀਆਂ ਰਬੜਾਂ ਨਵੀਆਂ ਪਾਤੀਆਂ।
ਉੱਪਰ ਵਾਲੀਆਂ ਰਬੜਾਂ ਵੀ ਸੋ ਥੱਲੇ ਵਾਲੀ ਰਬੜ ਵੀ, ਜਿਹਦੇ ਤੇ ਮਾਊਂਟ, ਜਿਹਦੇ ਤੇ ਪ੍ਰੋਪਰ ਰੇਡੀਏਟਰ ਨੇ ਖੜਨਾ ਹੈ। ਤੇ ਪੂਰਾ ਮੇਜਰ ਪ੍ਰੋਸੈਸ ਤੁਹਾਡੇ ਸਾਹਮਣੇ ਹੋ ਗਿਆ। ਆਪਾਂ ਇਹ ਕਹਿ ਸਕਦੇ ਹਾਂ ਵੀ ਜਿਵੇਂ ਕਿਸੇ ਬਿਮਾਰ ਬੰਦੇ ਨੂੰ ਜੂਆਂ ਕੱਢ ਕੇ ਨਵਾਇਆ ਹੋਵੇ ਨਾ, ਉਹਨੂੰ ਸੁਰਤ ਆ ਜਾਂਦੀ ਹੈ, ਤੇ ਗੱਡੀ ਨੂੰ ਆ ਗਈ ਹੈ ਸੁਰਤ। ਹੁਣ ਵੀਰ ਉਹਨਾਂ ਨੂੰ ਪੁੱਛਾਂਗੇ ਕਿੱਦਾਂ ਪਰਫਾਰਮੈਂਸ ਹੈ। ਬਸ ਕਰੋ ਭਾਜੀ, ਬਹੁਤ ਭੱਜਦੀ ਐ, ਇੰਜਨ ਬਾਹਰ ਕੱਢਣਾ। ਬਸ ਕਰੋ ਬਾਈ ਜੀ, ਬਸ ਕਰੋ, ਇੰਜਨ ਬਾਹਰ ਕੱਢਣਾ, ਹੁਣ ਤਾਂ ਬਹੁਤ ਭੱਜਦੀ ਐ।
ਕਰੂਗੀ ਬਾਈ ਕ੍ਰਾਸ, ਕਰੂਗੀ ਕ੍ਰਾਸ, ਕਰੂਗੀ, ਕਰੂਗੀ ਕ੍ਰਾਸ।
ਹੈ ਨਹੀਂ?
ਹੁਣ ਅੱਗੇ ਜਿਵੇਂ 150 ਅੜਦੀ ਸੀ ਨਾ, ਹਾਂ, ਹੁਣ 150 ਕ੍ਰਾਸ ਕਰੂਗੀ, ਕਰੂਗੀ।
ਹਾਂਜੀ, ਕਰੂਗੀ ਜੀ। ਤੁਸੀਂ ਖਾਲੀ ਰੋਡ ਤੇ ਕਰ ਲਿਓ ਭਾਜੀ, ਸਾਡੇ ਤਾਂ ਬਾਲ ਬੱਚੇ। ਹਾਂਜੀ ਰਾਜਨ ਜੀ, ਕੀ ਹਾਲ ਚਾਲ ਹੈ?
ਵਧੀਆ, ਚੜ੍ਹਦੀ ਕਲਾ ਜੀ, ਚੜ੍ਹਦੀ।
ਪਹਿਲੀ ਗੱਲ ਤਾਂ ਇਹ ਦੱਸੋ ਭਾਜੀ, ਜਿਹੜੀ ਗੱਡੀ ਲੈ ਕੇ ਆਏ ਹੋ, ਜਿਹੜੀ ਮੇਜਰ ਸਰਵਿਸ ਤੁਸੀਂ ਹੁਣ ਤੱਕ ਕਰਵਾਉਂਦੇ ਰਹੇ ਆ ਤੇ ਮੇਜਰ ਸਰਵਿਸ ਦੇ ਨਾਂ ਤੇ ਠੱਗੀ ਵੱਜੀ ਹੈ, ਅੱਜ ਮੇਜਰ ਸਰਵਿਸ ਹੋਈ ਹੈ, ਤੁਹਾਨੂੰ ਕੀ ਰਿਜ਼ਲਟ ਮਿਲਿਆ?
ਹਾਂਜੀ ਹਾਂ, ਬਹੁਤ ਜ਼ਿਆਦਾ ਫਰਕ। ਅੱਗੇ ਇੰਨੀ ਖੁੱਲੀ ਨਹੀਂ ਜਿੰਨੀ ਅੱਜ ਖੁੱਲੀ ਆ। ਅੱਜ ਤਾਂ ਮੰਨ ਕੇ ਚੱਲੋ ਵੀ ਸਾਰੀ ਗੱਡੀ ਪਹਿਲਾਂ ਖੋਲੀ ਤੇ ਫਿਰ ਸਾਰੀ ਅਸੈਂਬਲ ਕੀਤੀ ਆ।
ਰੁਪਈਏ ਕਿੰਨੇ ਲੱਗੇ ਅੱਜ ਭਾਜੀ ਤੁਹਾਡੇ?
ਰੁਪਈਏ 40-41 ਹਜ਼ਾਰ ਦੇ ਅਰਾਊਂਡ। ਹਾਂ, 40 ਕੁ।
ਸੱਜਣੋ, ਮੈਂ ਇਸ ਕਰਕੇ ਬਾਈ ਤੋਂ ਕੁਆਇਆ ਹੈ ਵੀ ਬਾਈ ਜੀ ਇਹਨਾਂ ਦਾ ਬਿੱਲ ਕਿੰਨਾ ਬਣਿਆ, ਜਿਹੜਾ ਵੀ ਕਰਾਉਣਾ। ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਵੀ ਬਾਈ ਜੀ, ਜਦੋਂ ਕੰਮ ਨੂੰ ਤੁਸੀਂ ਬਰੀਕੀ 'ਚ ਜਾਣਾ ਹੈ, ਬਾਈ ਜੀ ਤੁਹਾਡੀ ਪਹਿਲਾਂ ਸਮੱਸਿਆ ਦੱਸੋ, ਫਿਰ ਆਪਾਂ ਦੱਸਾਂਗੇ।
ਸਮੱਸਿਆ ਭਾਜੀ ਇਹਦਾ ਮੰਨ ਕੇ ਚੱਲੋ ਸਸਪੈਂਸ਼ਨ ਦਾ ਸੀਗਾ ਕਾਫੀ। ਉਸ ਤੋਂ ਬਾਅਦ ਗੱਡੀ ਦੀ ਪਿਕਅਪ, ਇੱਕ ਇੰਜੈਕਟਰ ਮਿਸ ਕਰਦਾ ਪਿਆ ਸੀਗਾ, ਠੀਕ ਹੈ। ਫਿਰ ਉਸ ਤੋਂ ਬਾਅਦ ਮਗਰੋਂ ਜਿਹੜੇ ਮਗਰਲੇ ਸੀ ਉਹ ਟਾਇਰ ਦੋਨੋਂ ਹੀ ਵਿੰਗੇ ਸੀਗੇ।
ਲੈਦਰ ਸੀਗੇ ਉਹਨਾਂ 'ਚ?
ਲੈਦਰ ਤਾਂ ਚਾਰ ਹੀ ਨਹੀਂ ਸੀ ਹੈਗੇ, ਜਮਾ ਲੋਹਾ ਨਿਕਲਿਆ ਹੋਇਆ ਸੀਗਾ।
ਲੋਹਾ ਨਿਕਲਿਆ ਸੀ? ਲੱਗ ਗਿਆ ਪਤਾ ਮੇਜਰ ਸਰਵਿਸ ਕੀ ਹੁੰਦੀ ਭਾਜੀ?
ਲੱਗ ਗਿਆ ਜੀ, ਲੱਗ ਗਿਆ, ਲੱਗ
ਅੱਗੇ ਚੱਲੋ ਭਾਜੀ। ਹੁਣ ਤੁਸੀਂ ਜੇ ਚਾਹੁੰਦੇ ਅਸੀਂ ਵੀ ਇਲੈਕਟ੍ਰੀਸ਼ੀਅਨ ਨੂੰ ਬੁਲਾਉਂਦੇ ਤੇ ਏਸੀ ਤੇ 5-7 ਹਜ਼ਾਰ ਲਵਾਉਂਦੇ, ਤੁਹਾਡੇ ਕਿੰਨੇ ਪੈਸੇ ਲੱਗੇ?
ਹਾਂਜੀ।
ਕੋਈ ਲਵਾਇਆ?
ਏਸੀ ਦੇ ਤਾਂ ਕੁਛ ਨਹੀਂ ਲੱਗਾ ਜੀ।
ਕੂਲਿੰਗ ਹੋਈ?
ਕੂਲਿੰਗ ਪ੍ਰੋਪਰ ਆਈ ਸਭ ਕੁਛ।
ਫਿਰ ਭਾਜੀ ਕਿਉਂ ਲੋਕ ਇਦਾਂ ਕਰਦੇ ਆ? ਜਿਵੇਂ ਟੈਲੀਫੋਨ ਤੇ ਤੁਸੀਂ ਦੇਖਿਆ ਵੀ ਨਕੋਦਰ ਨੂੰ ਮੱਥਾ ਟੇਕਣ ਗਏ ਤੇ ਇੱਥੇ ਮੱਥਾ ਟੇਕਣ ਆ ਗਏ, ਕੱਖ ਨਹੀਂ ਲੱਭਣਾ ਭਾਈ ਜੀ।
ਹਾਂਜੀ
ਬਾਈ ਦਾ ਸੁਭਾਅ ਖਰਾਬ ਹੋ ਰਿਹਾ, ਪਰ ਮੈਂ ਕਹਿੰਦਾ ਗੁਰੂ ਮਹਾਰਾਜ ਸੁਭਾਅ ਨਾ ਖਰਾਬ ਹੋਣ ਦੇਈਂ, ਉਹਦੇ ਨਾਲੋਂ ਬਿਹਤਰ ਹੈ ਗਾਹਕ ਨਾ ਆਵੇ, ਚੰਗੀ ਗੱਲ ਆ ਭਾਈ, ਮੈਂ ਦਿਲ ਤੋਂ ਕਹਿੰਦਾ।
ਹਾਂਜੀ, ਠੀਕ ਹੈ।
ਤੁਸੀਂ ਹੁਣ ਗੱਡੀ ਦਾ ਇੰਜੈਕਟਰ ਫੇਲੀਅਰ, ਕੂਲਿੰਗ ਜ਼ੀਰੋ, ਠੀਕ ਹੈ ਜੀ, ਇਸ ਤੋਂ ਇਲਾਵਾ ਪਿਕਅਪ, ਠੀਕ ਹੈ, ਇੰਜਨ ਦੀ ਸਾਊਂਡ, ਇੰਜਨ ਦੀ ਹੰਟਿੰਗ, ਇਹ ਹੱਲ ਹੋਈ ਕਿ ਨਹੀਂ ਹੋਈ?
ਕੂਲਿੰਗ ਜ਼ੀਰੋ, ਪਿਕਅਪ ਹਾਂ, ਐਵਰੇਜ ਹਾਂ, ਸਭ ਸਾਰੇ ਟੋਟਲ ਹੋ ਗਈ। ਹੁਣ ਤਾਂ ਨਵੀਂ ਵਾਂਗੂ ਚੱਲਦੀ ਹੈ।
ਚੱਲੀ ਕਿ ਨਹੀਂ ਭਾਜੀ?
ਚੱਲੀ ਭਾਜੀ ਇਹ 2.5 ਲੱਖ ਦੇ ਕਰੀਬ ਚੱਲ ਗਈ।
ਜੇ 2.5 ਲੱਖ ਮਗਰ ਜੇ ਗੱਡੀ ਮੰਗਦੀ ਵੀ ਹੈ ਤੇ ਬਾਈ ਜੀ ਕੋਈ ਗੁਨਾਹ ਤਾਂ ਨਹੀਂ ਉਹਨੇ ਕੀਤਾ,
ਨਹੀਂ, ਮੇਰਾ ਮੰਨਣਾ ਹੈ 50 ਜ਼ਿਆਦਾ ਨਹੀਂ, 50 ਕੁ ਹਜ਼ਾਰ ਮਗਰ ਬੰਦਾ ਇਹ ਸਾਰਾ ਖੁਲਾ ਖਲੂ ਕੇ ਕਰ ਲੇ।
ਇੰਨੇ ਪੈਸੇ ਵੀ ਨਹੀਂ ਲੱਗਣਗੇ।
ਹਾਂ, ਇੰਨੇ ਨਹੀਂ ਲੱਗਣਗੇ। ਮੇਰੇ ਤਾਂ ਕੰਮ ਜ਼ਿਆਦਾ ਸੀ ਨਾ, ਮੇਰੇ ਕੰਮ ਤੁਸੀਂ ਮੰਨ ਕੇ ਚੱਲੋ A to Z ਸਾਰਾ ਪਿਆ ਆ।
ਤੁਸੀਂ ਏਜੰਸੀ ਤੋਂ ਕੰਮ ਕਰਾਉਂਦੇ ਰਹੇ ਆ, ਏਸੀ ਏਜੰਸੀ ਤੋਂ ਕੰਮ ਕਰਾਉਂਦੇ ਰਹੇ ਆ, ਬਾਬੇ ਕਾ ਠੁੱਲੂ ਹੋਇਆ ਰਬੜਾਂ ਪਈਆਂ ਵੀ ਅਸੀਂ
ਹਾਂਜੀ ਹਾਂਜੀ। ਨਾ, ਉਹ ਤਾਂ ਉਵੇਂ ਹੀ ਉਹਨਾਂ ਰੱਖਿਆ ਹੋਇਆ ਸੀ ਨਟ ਕੱਸ ਤੇ ਉੱਤੇ, ਚਲੋ ਜੀ ਵਿੱਚ ਸਾਰਾ ਹਿੱਲੀ ਜਾਂਦਾ ਢਾਂਚਾ ਜਿਹਾ।
ਤੇ ਫਿਰ ਭਾਜੀ ਜਦੋਂ ਲੋਕ ਇੱਥੇ ਆ ਕੇ ਨੁਕਸ ਵੀ ਪੁੱਛ ਲੈਂਦੇ ਆ, ਹੁਣ ਤੁਸੀਂ ਮੈਨੂੰ ਤਕਲੀਫ ਬਹੁਤ ਦੱਸੀ, ਮੈਂ ਸਾਰੀਆਂ ਤਕਲੀਫਾਂ ਦੂਰ ਕਰਤੀਆਂ।
ਹੂੰ। ਹਾਂਜੀ।
ਆਈ ਬਾਈ ਜੀ ਮੇਰੇ ਕੋਲੇ ਕੇ ਇਹ ਸਟੀਰੀਅਲ ਗੱਡੀ ਲੈ ਕੇ ਆ ਗਏ ਡਾਕਟਰ ਨੇ।
ਹਾਂਜੀ। ਹਾਂਜੀ।
ਜੇ ਡਾਕਟਰ ਬੋਲ ਕੇ ਨਹੀਂ ਦੱਸਦਾ ਤੇ ਡਾਕਟਰ ਨੇ ਟੋਹ ਕੇ ਤਾਂ ਦੇਖ ਲਿਆ ਨਾ।
ਹਾਂ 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 ਹਾਂ।
ਠੀਕ ਹੈ, ਗੱਡੀ ਤਿੰਨ ਵਾਰੀ ਗਰਮ ਹੋਈ ਹੋਵੇ, ਪਹਿਲੀ ਗੱਲ ਜੇ ਤਿੰਨ ਵਾਰੀ ਗਰਮ ਹੋਈ ਹੈ ਨਾ ਤੇ ਉੱਥੇ ਹੱਕ ਕੀ ਬਣਦਾ, ਉਹਦੇ ਪਿਸਟਨ ਸਲੀਬਾਂ ਚੇਂਜ ਕਰੋ, ਉਹਦਾ ਹੈੱਡ ਦਾ ਤੇ ਫੇਸ ਦਾ ਬਲਾਕ ਲਵਾਓ।
ਹੂੰ। ਚੇਂਜ ਕਰੋ।
ਮੈਂ ਤਾਂ ਆਡੀਅੰਸ ਨੂੰ ਥਾਲੀ 'ਚ ਪਰੋਸ ਕੇ ਦੇ ਰਿਹਾ। ਠੀਕ ਹੈ, ਫਿਰ ਜਾ ਕੇ ਤੁਸੀਂ ਤੁੱਥ ਮੁੱਥ ਕਰਾ ਕੇ, ਮੈਂ ਕੁਦਰਤੀ ਅੱਜ ਪੁੱਛ ਲਿਆ, ਯਾਰ ਪੁੱਛਾਂ ਤਾਂ ਸਹੀ, ਭਾਜੀ ਸਾਡਾ ਤਾਂ 5500 ਚ ਹੋ ਗਿਆ।
ਹਾਂਜੀ। ਹਾਂਜੀ।
5500 ਜੀ ਤਾਂ ਬਾਬਾ ਜੀ ਕਾ ਠੁੱਲੂ ਨਹੀਂ ਹੁੰਦਾ।
ਉਹ ਇੰਨੇ ਦੇ ਤਾਂ ਸਮਾਨ ਹੀ ਨਹੀਂ ਆਉਣਾ।
ਮੇਰੀ ਤਾਂ ਬਾਈ ਜੀ 7-8 ਹਜ਼ਾਰ ਲੇਬਰ ਬਣਦੀ ਹੈ, ਮੈਂ ਆਪਦੇ ਖਪਣ ਦੀ ਲੇਬਰ ਲੋਕਾਂ ਨੂੰ ਕਹਿ ਕੇ ਲੈਣਾ, ਮੈਂ ਲੈਣਾ।
ਹਾਂਜੀ। ਹਾਂਜੀ।
ਜਿਹਨੂੰ ਦਿਲ ਕਰਦਾ ਉਹ ਆਉਂਦਾ ਹੈ ਤੇ ਉਹਨੂੰ ਰਿਜ਼ਲਟ ਮਿਲਦਾ।
ਹੂੰ। ਰਿਜ਼ਲਟ ਮਿਲਦਾ।
ਤੁਹਾਡੀ ਲੇਬਰ 20,000 ਬਣੀ ਹੈ, ਮੰਗ ਕੇ ਲਈ ਕਿ ਗੁਨਾਹ ਕੀਤਾ
ਹੂੰ। ਨਹੀਂ, ਰਿਜ਼ਲਟ ਹੈਗੇ ਆ ਭਾਜੀ, ਰਿਜ਼ਲਟ।
ਹੈਗੇ ਆ? ਕਿੰਨੇ ਦੀ ਸਪੀਡ ਤੇ ਬਾਬਾ ਜੀ ਭਜਾਈ ਗੱਡੀ ਵੀਰੇ?
ਮੈਂ ਹੁਣ ਤਾਂ 160 ਸੁੱਟ ਤੇ ਲੈ ਕੇ ਆਇਆ।
ਪਰ ਜੇ ਰੈਗੂਲਰ ਇਦਾਂ ਦੀ ਗੱਡੀ ਦੀ ਕੰਡੀਸ਼ਨ ਹਾਲ ਰੱਖੋਗੇ ਭਾਜੀ, ਇੰਜਨ ਛੇਤੀ ਡਾਊਨ ਹੋ ਜਾਊਗਾ।
ਨਹੀਂ, ਹਾਂ, ਡਾਊਨ ਤਾਂ ਹੋਊਗਾ ਭਾਜੀ, ਅੱਜ ਤਾਂ ਚੈੱਕ ਕੀਤੀ ਆ ਗੱਡੀ ਵੀ, ਹਾਂ ਵਾਕਈ।
ਚੈੱਕ ਕਰ ਲਓ ਅੱਗੇ ਤੇ ਅੱਜ ਚ ਐਕਸੀਟਰ ਦਾ ਕਿੰਨਾ ਫਰਕ ਹੈ।
ਹੂੰ। ਹੂੰ। ਐਕਸੀਲੇਟਰ ਦਾ ਜਿੱਥੇ ਮੈਂ 100 ਦਿੰਦਾ ਪਿਆ ਸੀਗਾ, ਉੱਥੇ ਮੈਨੂੰ 30 40 ਦੇਣਾ ਪੈਂਦਾ ਪਿਆ।
ਮਤਲਬ
30-40% ਪ੍ਰੈਸ ਕਰਦਾ ਜਿੱਥੇ ਮੈਂ 100% ਪੂਰਾ ਐਕਸੀਲੇਟਰ ਨੱਪਦਾ ਸੀਗਾ ਮੈਂ।
ਹੈਪੀ ਹੋ?
ਹਾਂ, ਮੈਂ ਉਹ ਤਾਂ ਕੰਮ ਤੋਂ ਤਾਂ ਪੂਰਾ ਖੁਸ਼ ਹਾਂ ਬਾਈ, ਕੰਮ ਤੋਂ ਤਾਂ, ਕੰਮ ਤਾਂ ਬਹੁਤ ਸੋਹਣਾ।
ਜੇ ਚਾਹੁੰਦੇ ਹੋ ਵੀ Major service ਦਾ Process ਕੀ ਹੁੰਦਾ, ਵੀਡੀਓ ਪੂਰੀ ਦੇਖ ਲਿਓ। ਧੰਨਵਾਦ ਭਾਜੀ।